ਮੇਰੇ ਤੇ ਰਿਹਾ ਕੱਖ ਨਹੀਂ, ਮੈਂ ਕੀ ਦੱਸਾਂ ਤੁਹਾਨੂੰ।
ਕੋਈ ਦੱਸੀ ਗੱਲਬਾਤ ਵੀ ਕੀ ਹੋਇਆ ਸੀਗਾ ਉਹਨਾਂ ਨੇ?
ਸਾਨੂੰ ਜਦੋਂ ਕਈ ਗੱਲ ਦਾ ਪਤਾ ਨਹੀਂ ਕੀ ਕਹਿ ਸਕਦੇ ਕਿਸੇ ਨੂੰ।
ਲੱਗਦਾ ਧੱਕਾ ਕੀਤਾ ਕਿਤੇ ਨਾ ਕਿਤੇ।
ਧੱਕਾ ਸਾਡੇ ਨਾਲ ਧੱਕਾ ਹੋ ਗਿਆ। ਮੈਂ ਤੇ ਬੁਰੀ ਗੱਲ ਨਹੀਂ ਮੈਂ ਕਰਦਾ, ਮੈਂ ਤੇ ਇੱਕ ਮੈਸੇਜ ਦੇਵਾਂਗਾ ਸਾਰੀ ਜਨਤਾ ਨੂੰ ਵੀ ਜਿੱਦਾਂ ਅੱਜ ਸਾਡੇ ਨਾਲ ਹੋਇਆ ਨਾ, ਦੁਬਾਰਾ ਇਹ ਕੰਮ ਕਿਸੇ ਨਾਲ ਨਾ ਹੋਵੇ। ਸਰਕਾਰਾਂ ਨਸ਼ਾ ਰੋਕਣ, ਨਸ਼ਾ ਨਾ ਵਿਕੇ, ਨਾ ਬੱਚੇ ਖਾਣ, ਨਾ ਇਹ ਪਾਸੇ ਤੁਰਨ।
ਬਿਲਕੁਲ।
ਇਹ ਨਸ਼ੇ ਕਾਰਨ ਹੁੰਦਾ ਸਭ ਕੁਝ।
ਗਲਤ ਰਾਏ ਪਾਈ।
ਜਿਹੜੇ ਲੋਕ ਬਾਹਰ ਬੈਠੇ ਜਿਹੜੇ ਇਹੋ ਜਿਹੇ ਕੰਮ ਕਰਾਉਂਦੇ ਨੇ, ਨਸ਼ਿਆਂ ਦੇ ਲਾਲਚ ਦੇ ਕੇ, ਬੱਚਿਆਂ ਨੂੰ ਪੈਸੇ ਦੇ ਲਾਲਚ ਦੇ ਕੇ ਪੁੱਠੇ ਪਾਸੇ ਤੁਰਦੇ ਨੇ, ਸਰਕਾਰ ਉਹਨਾਂ ਨੂੰ ਰੋਕੇ, ਉਹਨਾਂ ਨੂੰ ਉਹਨਾਂ ਫੜੇ।
ਤੁਹਾਡੇ ਲੱਗਦਾ ਮਤਲਬ ਬਾਹਰੋਂ ਤੋਰਿਆ ਗਿਆ ਬੱਚੇ ਨੂੰ, ਗਲਤ ਰਸਤਾ ਤੁਹਾਡੇ ਬੱਚੇ ਨੂੰ ਲੱਗਦਾ?
ਵੀ ਬੱਚੇ ਨੂੰ ਗਲਤ ਹੁਣ ਇੱਥੋਂ ਇਹ ਪੀਲੀ ਪੀ ਦੇ ਦਿੱਕਤ ਉਹਦੇ 'ਚ ਕਿੱਦਾਂ ਪਹੁੰਚ ਸਕਦਾ ਬੱਚਾ?
ਲੱਗਦਾ ਜਿਹੜੇ ਬਾਹਰ ਬੈਠੇ ਉਹ ਜ਼ਿੰਮੇਵਾਰ ਨੇ।
ਜ਼ਿੰਮੇਵਾਰ ਹੁਣ ਮੈਨੂੰ ਇਸ ਗੱਲ ਦਾ ਕਿ ਪਤਾ, ਬੱਚਾ ਸਾਡਾ ਗਲਤ ਹੋ ਗਿਆ ਨਾ, ਸਾਡਾ ਬੱਚਾ ਤੇ ਚੱਲ ਗਿਆ ਹੱਥੋਂ।
ਆ ਬਾਹਰ ਬੈਠਾ
ਹੁਣ ਭਾਵੇਂ ਕਿਤੇ ਬੈਠਾ ਹੋਇਆ, ਸਾਨੂੰ ਇਸ ਗੱਲ ਦਾ ਕੀ ਪਤਾ, ਭਾਵੇਂ ਸਾਡੇ ਵਿੱਚ ਕੋਈ ਸਹੂਲਤ, ਸਾਨੂੰ ਕੀ ਪਤਾ। ਜੇ ਸਾਨੂੰ ਪਤਾ ਹੀ ਨਹੀਂ ਵੀ ਸਾਡੇ ਬੱਚੇ ਨਾਲ ਕਿਸੇ ਨੇ ਕੀ ਕੀਤਾ ਕੀ ਨਹੀਂ, ਮੈਂ ਕੀ ਕਹਿ ਸਕਦਾ ਕਿਸੇ ਨੂੰ। ਪਰ ਮੈਂ ਤਾਂ ਇਹ ਕਹਿੰਦਾ ਵੀ ਇਹ ਸਰਕਾਰ ਇਸ ਗੱਲ ਤੇ ਰੋਕ ਲਾਵੇ,
ਨਸ਼ੇ ਰੋਕ ਲਾਵੇ,
ਨਸ਼ੇ ਤੇ ਰੋਕ ਲਾਵੇ, ਨਸ਼ੇ ਬੱਚੇ ਨਾ ਕਰਨ, ਨਾ ਨਸ਼ੇ ਵੇਚਣ। ਸ਼ਰੇਆਮ ਨਸ਼ਾ, ਸਵੇਰੇ ਸਵੇਰੇ ਮੇਲਾ ਲੱਗਾ ਹੁੰਦਾ ਹਸਪਤਾਲ ਵਿੱਚ ਉੱਥੇ ਲੱਗੇ।
ਤੁਸੀਂ ਹੁਣ ਇਹਦੀ ਜਾਂਚ ਦੀ ਮੰਗ ਕਰਦੇ ਹੋ?
ਜਾਂਚ ਦੀ ਮੰਗ ਕੀ ਕਰ ਸਕਦੇ ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਕਿਹਦਾ ਨਾਂ ਲਵਾਂਗੇ। ਜੇ ਕੰਮ ਜਾਂਚ ਕਰੋ, ਉਹਨਾਂ ਦੱਸੋ ਕਿਹਦੀ ਜਾਂਚ ਕਰੀਏ।
ਤੁਹਾਡੇ ਸਾਹਮਣੇ ਸਹੀ ਮਾਰਿਆ ਗਿਆ, ਕਿੱਦਾਂ ਗਲਤ ਮਾਰਿਆ ਗਿਆ?
ਵੀ ਸਾਡਾ ਘਰੋਂ ਸਾਡਾ ਪੁੱਤ ਤੁਰ ਗਿਆ, ਹਾਈ ਕਿੱਦਾਂ ਕਹਿ ਸਕਦੇ ਹਾਂ ਸਹੀ ਹੈ?
ਗਲਤੀ ਹੈ।
ਕੀ ਕੋਈ ਦਬਾਅ ਲੱਗਦਾ ਤੁਹਾਨੂੰ ਕਿਸੇ ਤਰ੍ਹਾਂ ਤੁਸੀਂ ਹੋਰ
ਜੀ ਜੀ। ਨਹੀਂ, ਮੈਨੂੰ ਨਹੀਂ ਕਿਸੇ ਨੇ, ਮੈਨੂੰ ਕਿਸੇ ਕੀ ਦਬਾਉਣਾ ਹੈ।
ਤੇ ਪੁਲਿਸ ਵਾਲੇ ਕੋਈ ਅਧਿਕਾਰੀ ਇੱਥੇ ਆਇਆ ਨਹੀਂ ਸੰਸਕਾਰ ਦੇ, ਤੁਹਾਨੂੰ ਵੀ ਲੱਗਦਾ ਵੀ ਉਹ
ਨਹੀਂ, ਪੁਲਿਸ ਵਾਲੇ ਵੈਸੇ ਜੇ ਸਾਡੇ ਨਾਲ ਬਥੇਰਾ ਉਹਨਾਂ ਨੇ ਹੈਲਪ ਸਾਡੇ ਕੀਤੀ ਹੈ। ਸਾਡੇ ਡੀਐਸਪੀ, ਐਸਐਸਪੀ ਸਾਹਿਬ, ਸਾਰੇ ਐਸਐਚਓ ਜਿਹਨੇ ਸਾਰੇ ਸਾਡੇ ਮੈਂ ਐਸਆਈ, ਤਿੰਨ ਗੱਡੀਆਂ ਗਈਆਂ ਸਾਡੇ ਨਾਲ, ਉਹਨਾਂ ਹੈਲਪ ਬਾਤ ਸਾਡੀ ਬਹੁਤ ਕੀਤੀ ਹੈ। ਮੰਨ ਕੇ ਸਾਨੂੰ ਉਹਨਾਂ ਚਾਹ ਦਾ ਘੁੱਟ ਪੀਣ ਤਾਂ ਆਪਣੇ ਪੱਲਿਓਂ ਸਭ ਖਰਚਾ ਕੀਤਾ ਉਹਨਾਂ ਨੇ।
ਜੇ ਡੈਡ ਬੋਡੀ ਲੈਣ ਗਏ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਵੀ ਕੀ ਗੱਲਬਾਤ ਹੋਈ? ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿੱਦਾਂ ਇੱਥੇ ਪਹੁੰਚੇ ਜਾਂ ਤੁਸੀਂ ਕੀ ਜਾਂਚ ਕੀਤੀ ਉੱਥੇ?
ਕੋਸ਼ਿਸ਼ ਕੋਈ ਪੁੱਛਣ ਦੀ ਬਹੁਤ ਕੀਤੀ ਹੈ, ਪਰ ਸਾਨੂੰ ਕਿਸੇ ਨੇ ਸਹੀ ਦੱਸੀ ਨਹੀਂ।
ਦੱਸੇ ਨਹੀਂ ਕਿਸੇ ਨੇ।
ਤੁਸੀਂ ਇਹ ਨਹੀਂ ਪੁੱਛਿਆ ਬੱਚੇ ਕਿੱਦਾਂ ਪਹੁੰਚੇ ਇੱਥੇ?
ਬੱਚੇ ਹੁਣ ਬੰਦੇ, ਬੱਚੇ ਹੁਣ ਮੈਂ ਆ ਗਏ ਕਿ ਪਤਾ ਨੀ ਕਿੱਦਾਂ ਆਏ, ਕਿੱਦਾਂ ਨਹੀਂ ਆਏ।
ਜਦੋਂ ਡੈਡ ਬੋਡੀ ਲੈਣ ਗਏ, ਉਹਦੇ ਡੈਡ ਬੋਡੀ ਕਿਹੜੇ ਹਾਲਾਤਾਂ 'ਚ ਸੀ ਉੱਥੇ?
ਵੀ ਅਸੀਂ ਉਦੋਂ ਅਸੀਂ ਵੀ ਆਏ, ਅਸੀਂ ਨਹੀਂ ਉਦੋਂ ਅੰਦਰ ਗਏ।
ਨਹੀਂ ਗਏ।
ਹਾਂਜੀ, ਅੰਦਰ ਨਹੀਂ ਆ ਦਿੱਤਾ।
ਤੁਸੀਂ ਕੀ ਚਾਹੁੰਦੇ ਹੋ?
ਤੇ ਅਸੀਂ ਤਾਂ ਹੁਣ ਇਹੀ ਚਾਹੁੰਦੇ ਸਰਕਾਰ ਨੂੰ ਵੀ ਸਰਕਾਰ ਸਾਡਾ ਕੋਈ ਇਨਸਾਫ ਕਰੇ, ਕੁਛ ਸੋਚੇ। ਸਾਡੇ ਗਰੀਬ ਅਸੀਂ, ਮੈਂ ਦਿਹਾੜੀਦਾਰ, ਦਿਹਾੜੀ ਕਰਨਾ ਵਾ।
ਦਿਹਾੜੀ ਕਰਦੇ ਭਾਜੀ, ਕਿਰਾਏ ਤੇ ਰਹਿੰਦੇ ਇਹ।
ਤੇ ਕਿਰਾਏ ਦੇ ਰੈਂਟ ਤੇ ਮੈਂ ਰਹਿਣ ਡਿਆ ਵਾਂ। ਮੇਰੇ ਤੇ ਰਿਹਾ ਕੱਖ ਨਹੀਂ, ਮੈਂ ਕੀ ਦੱਸਾਂ ਤੁਹਾਨੂੰ।
ਕੋਈ ਦੱਸੀ ਗੱਲਬਾਤ ਵੀ ਕੀ ਹੋਇਆ ਸੀਗਾ ਉਹਨਾਂ ਨੇ?
ਸਾਨੂੰ ਜਦੋਂ ਕਈ ਗੱਲ ਦਾ ਪਤਾ ਨਹੀਂ ਕੀ ਕਹਿ ਸਕਦੇ ਕਿਸੇ ਨੂੰ।
ਲੱਗਦਾ ਧੱਕਾ ਕੀਤਾ ਕਿਤੇ ਨਾ ਕਿਤੇ।
ਧੱਕਾ ਸਾਡੇ ਨਾਲ ਧੱਕਾ ਹੋ ਗਿਆ। ਮੈਂ ਤੇ ਬੁਰੀ ਗੱਲ ਨਹੀਂ ਮੈਂ ਕਰਦਾ, ਮੈਂ ਤੇ ਇੱਕ ਮੈਸੇਜ ਦੇਵਾਂਗਾ ਸਾਰੀ ਜਨਤਾ ਨੂੰ ਵੀ ਜਿੱਦਾਂ ਅੱਜ ਸਾਡੇ ਨਾਲ ਹੋਇਆ ਨਾ, ਦੁਬਾਰਾ ਇਹ ਕੰਮ ਕਿਸੇ ਨਾਲ ਨਾ ਹੋਵੇ। ਸਰਕਾਰਾਂ ਨਸ਼ਾ ਰੋਕਣ, ਨਸ਼ਾ ਨਾ ਵਿਕੇ, ਨਾ ਬੱਚੇ ਖਾਣ, ਨਾ ਇਹ ਪਾਸੇ ਤੁਰਨ।
ਬਿਲਕੁਲ।
ਇਹ ਨਸ਼ੇ ਕਾਰਨ ਹੁੰਦਾ ਸਭ ਕੁਝ।
ਗਲਤ ਰਾਏ ਪਾਈ।
ਜਿਹੜੇ ਲੋਕ ਬਾਹਰ ਬੈਠੇ ਜਿਹੜੇ ਇਹੋ ਜਿਹੇ ਕੰਮ ਕਰਾਉਂਦੇ ਨੇ, ਨਸ਼ਿਆਂ ਦੇ ਲਾਲਚ ਦੇ ਕੇ, ਬੱਚਿਆਂ ਨੂੰ ਪੈਸੇ ਦੇ ਲਾਲਚ ਦੇ ਕੇ ਪੁੱਠੇ ਪਾਸੇ ਤੋਰਦੇ ਨੇ, ਸਰਕਾਰ ਉਹਨਾਂ ਨੂੰ ਰੋਕੇ, ਉਹਨਾਂ ਨੂੰ ਉਹਨਾਂ ਫੜੇ।
ਤੁਹਾਡੇ ਲੱਗਦਾ ਮੁੰਡੇ ਨੂੰ ਮਤਲਬ ਬਾਹਰੋਂ ਤੋਰਿਆ ਗਿਆ ਬੱਚੇ ਨੂੰ, ਗਲਤ ਰਸਤਾ ਤੁਹਾਡੇ ਬੱਚੇ ਨੂੰ ਲੱਗਦਾ?
ਵੀ ਬੱਚੇ ਨੂੰ ਗਲਤ ਹੁਣ ਇੱਥੋਂ ਇਹ ਪੀਲੀ ਪੀ ਦੇ ਦਿੱਕਤ ਉਹਦੇ ਚ ਕਿੱਦਾਂ ਪਹੁੰਚ ਸਕਦਾ ਬੱਚਾ?
ਲੱਗਦਾ ਜਿਹੜੇ ਬਾਹਰ ਬੈਠੇ ਉਹ ਜ਼ਿੰਮੇਵਾਰ ਨੇ।
ਜ਼ਿੰਮੇਵਾਰ ਹੁਣ ਮੈਨੂੰ ਇਸ ਗੱਲ ਦਾ ਕੀ ਪਤਾ, ਬੱਚਾ ਸਾਡਾ ਗਲਤ ਹੋ ਗਿਆ ਨਾ, ਸਾਡਾ ਬੱਚਾ ਤੇ ਚੱਲ ਗਿਆ ਸਾਡੇ ਹੱਥੋਂ।
ਆਪ ਬਾਹਰ ਬੈਠਾ ਰਵਾਨਾ।
ਹੁਣ ਭਾਵੇਂ ਕਿਤੇ ਬੈਠਾ ਹੋਇਆ, ਸਾਨੂੰ ਇਸ ਗੱਲ ਦਾ ਕੀ ਪਤਾ, ਭਾਵੇਂ ਸਾਡੇ ਵਿੱਚ ਕੋਈ ਸਹੂਲਤ, ਤੁਹਾਨੂੰ ਕੀ ਪਤਾ?
ਹੂੰ ਹੂੰ
ਜੇ ਸਾਨੂੰ ਪਤਾ ਹੀ ਨਹੀਂ ਵੀ ਸਾਡੇ ਬੱਚੇ ਨਾਲ ਕਿਸੇ ਨੇ ਕੀ ਕੀਤਾ ਕੀ ਨਹੀਂ, ਮੈਂ ਕੀ ਕਹਿ ਸਕਦਾ ਕਿਸੇ ਨੂੰ। ਪਰ ਮੈਂ ਤਾਂ ਇਹ ਕਹਿੰਦਾ ਵੀ ਸਰਕਾਰ ਇਸ ਗੱਲ ਤੇ ਰੋਕ ਲਾਵੇ,
ਹੂੰ ਨਸ਼ੇ ਰੋਕ ਲੱਗ।
ਨਸ਼ੇ ਤੇ ਰੋਕ ਲਾਵੇ, ਨਸ਼ੇ ਬੱਚੇ ਨਾ ਕਰਨ, ਨਾ ਨਸ਼ੇ ਵੇਚਣ। ਸ਼ਰੇਆਮ ਨਸ਼ਾ, ਸਵੇਰੇ ਸਵੇਰੇ ਮੇਲਾ ਲੱਗਾ ਹੁੰਦਾ ਹਸਪਤਾਲ ਵਿੱਚ ਹਸਪਤਾਲ ਲੱਗੇ।
ਤੁਸੀਂ ਹੁਣ ਇਹਦੀ ਜਾਂਚ ਦੀ ਮੰਗ ਕਰਦੇ ਹੋ?
ਜਾਂਚ ਦੀ ਮੰਗ ਕੀ ਕਰ ਸਕਦੇ ਜਦੋਂ ਸਾਨੂੰ ਕਿਸੇ ਗੱਲ ਪਤਾ ਹੀ ਨਹੀਂ ਕਿਹਦਾ ਨਾਂ ਲਵਾਂਗੇ। ਜੇ ਕੰਮ ਜਾਂਚ ਕਰੋ, ਉਹਨਾਂ ਦੱਸੋ ਕਿਹਦੀ ਜਾਂਚ ਕਰੀਏ।
ਤੁਹਾਡੇ ਸਾਹਮਣੇ ਸਹੀ ਮਾਰਿਆ ਗਿਆ ਕਿੱਦਾਂ ਗਲਤ ਮਾਰਿਆ ਗਿਆ?
ਵੀ ਸਾਡਾ ਘਰੋਂ ਸਾਡਾ ਬੱਚਾ ਪੁੱਤ ਤੁਰ ਗਿਆ, ਹਾਰੀ ਕਿੱਦਾਂ ਕਹਿ ਸਕਦੇ ਹਾਂ ਸਹੀ ਹੈ?
ਹੂੰ ਗਲਤੀ ਹੈ।
ਇਹ ਕੀ ਕੋਈ ਦਬਾਅ ਲੱਗਦਾ ਤੁਹਾਨੂੰ ਕਿਸੇ ਤਰ੍ਹਾਂ ਤੋਂ ਹੋਰ ਤੁਸੀਂ ਕਹਿ ਰਹੇ ਸੀ ਵੀ ਜਾਂਚ
ਜੀ। ਨਹੀਂ, ਮੈਨੂੰ ਨਹੀਂ ਕਿਸੇ ਨੇ ਮੈਨੂੰ ਕਿਸੇ ਕੀ ਦਬਾਉਣਾ ਹੈ।
ਤੇ ਪੁਲਿਸ ਵਾਲੇ ਕੋਈ ਅਧਿਕਾਰੀ ਇੱਥੇ ਆਇਆ ਨਹੀਂ ਸੰਸਕਾਰ ਦੇ, ਤੁਹਾਨੂੰ ਵੀ ਲੱਗਦਾ ਵੀ ਉਹ
ਉਸ ਨੂੰ ਤੁਸੀਂ ਕਹਿੰਦੇ,
ਨਹੀਂ, ਪੁਲਿਸ ਵਾਲੇ ਵੈਸੇ ਜੇ ਸਾਡੇ ਨਾਲ ਬਥੇਰਾ ਉਹਨਾਂ ਨੇ ਹੈਲਪ ਸਾਡੇ ਨਾਲ ਕੀਤੀ ਹੈ, ਸਾਡੇ ਡੀਐਸਪੀ, ਐਸਐਸਪੀ ਸਾਹਿਬ ਸਾਰੇ ਐਸਐਚਓ ਜਿਹਨੇ ਸਾਰੇ ਸਾਡੇ ਮੈਂ ਐਸਆਈ, ਤਿੰਨ ਗੱਡੀਆਂ ਗਈਆਂ ਸਾਡੇ ਨਾਲ, ਉਹਨਾਂ ਨੇ ਹੈਲਪ ਸਾਡੀ ਬਹੁਤ ਕੀਤੀ ਹੈ ਜੀ। ਮੰਨ ਕੇ ਸਾਨੂੰ ਉਹਨਾਂ ਚਾਹ ਦਾ ਘੁੱਟ ਪੀਣੇ ਤਾਂ ਆਪਣੇ ਪਹਿਲੋਂ ਸਭ ਖਰਚਾ ਕੀਤਾ ਉਹਨਾਂ ਨੇ।
ਜੇ ਡੈਡ ਬੋਡੀ ਲੈਣ ਗਏ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਵੀ ਕੀ ਗੱਲਬਾਤ ਹੋਈ? ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿੱਦਾਂ ਇੱਥੇ ਪਹੁੰਚੇ ਜਾਂ ਤੁਸੀਂ ਕੀ ਜਾਂਚ ਕੀਤੀ ਉੱਥੇ?
ਕੋਸ਼ਿਸ਼ ਕੋਈ ਪੁੱਛਣ ਦੀ ਬਹੁਤ ਕੀਤੀ ਹੈ, ਪਰ ਸਾਨੂੰ ਕਿਸੇ ਨੇ ਸਹੀ ਦੱਸੀ ਨਹੀਂ।
ਦੱਸੇ ਨਹੀਂ ਕਿਸੇ ਨੇ।
ਤੁਸੀਂ ਇਹ ਨਹੀਂ ਪੁੱਛਿਆ ਬੱਚੇ ਕਿੱਦਾਂ ਪਹੁੰਚੇ ਇੱਥੇ?
ਬੱਚੇ ਹੁਣ ਬੰਦੇ, ਬੱਚੇ ਹੁਣ ਮੈਂ ਆ ਗਏ ਕਿ ਪਤਾ ਨੀ ਕਿੱਦਾਂ ਆਏ ਕਿੱਦਾਂ ਨਹੀਂ ਆਏ।
ਜਦੋਂ ਡੈਡ ਬੋਡੀ ਲੈਣ ਗਏ, ਉਹਦੇ ਡੈਡ ਬੋਡੀ ਕਿਹੜੇ ਹਾਲਾਤਾਂ 'ਚ ਸੀ ਉੱਥੇ?
ਵੀ ਅਸੀਂ ਉਦੋਂ ਅਸੀਂ ਵੀ ਆਏ, ਅਸੀਂ ਨਹੀਂ ਉਦੋਂ ਅੰਦਰ ਗਏ।
ਲੱਭ ਗਏ।
ਹਾਂਜੀ, ਅੰਦਰ ਨਹੀਂ ਆ ਦਿੱਤਾ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਤੇ ਅਸੀਂ ਤਾਂ ਹੁਣ ਇਹੀ ਚਾਹੁੰਦੇ ਸਰਕਾਰ ਨੂੰ ਵੀ ਸਰਕਾਰ ਸਾਡਾ ਕੋਈ ਇਨਸਾਫ ਕਰੇ, ਕੁਛ ਸੋਚੇ। ਸਾਡੇ ਗਰੀਬ ਅਸੀਂ, ਮੈਂ ਦਿਹਾੜੀਦਾਰ, ਦਿਹਾੜੀ ਕਰਨਾ ਵਾ
ਦਿਹਾੜੀ ਕਰਦੇ ਭਾਜੀ, ਕਿਰਾਏ ਤੇ ਰਹਿੰਦੇ ਇਹ।
ਤੇ ਕਿਰਾਏ ਦੇ ਰੈਂਟ ਤੇ ਮੈਂ ਰਹਿਣ ਡਿਆ ਵਾਂ।